ਤਸਵੀਰਾਂ ਪੀ ਐਮ ਸ੍ਰੀ ਸਮਾਰਟ ਸਕੂਲ ਮਹਿਲਾਂ ਚੌਂਕ ਦੀਆਂ ਹਨ। ਅੱਜ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਅਨੁਸਾਰ ਪੀ ਐਮ ਸ੍ਰੀ ਸਰਕਾਰੀ ਬੁਆਏ ਸਕੂਲ ਭਵਾਨੀਗੜ੍ਹ ਤੋਂ ਟਵਿਨਿੰਗ ਪ੍ਰੋਗਰਾਮ ਲਈ ਇੱਕ ਟੀਮ ਪਿੰਡ ਮਹਿਲਾਂ ਚੌਂਕ ਦੇ ਸਕੂਲ ਵਿੱਚ ਪਹੁੰਚੀ। ਮਹਿਲਾਂ ਚੌਂਕ ਦੇ ਪੂਰੇ ਸਕੂਲ ਸਟਾਫ ਵੱਲੋਂ ਆਏ ਮਹਿਮਾਨਾਂ ਦਾ ਵੱਡੇ ਜੋਸ਼ ਦੇ ਨਾਲ ਸਵਾਗਤ ਕੀਤਾ ਗਿਆ। ਹਾਂਜੀ ਮੈਡਮ, ਅੱਜ ਆਪਣੇ ਸਕੂਲ ਦੇ ਵਿੱਚ ਭਵਾਨੀਗੜ੍ਹ ਸਕੂਲ ਤੋਂ ਕੁਝ ਟੀਚਰ ਤੇ ਸਟੂਡੈਂਟ ਆਏ ਹਨ, ਕੀ ਪ੍ਰੋਗਰਾਮ ਹੈ, ਕੀ ਕਹਿਣਾ ਚਾਹੋਗੇ?
ਪੀ ਐਮ ਸ੍ਰੀ ਸਕੂਲਾਂ ਵਿੱਚ ਟਵਿਨਿੰਗ ਦਾ ਪ੍ਰੋਗਰਾਮ ਚੱਲ ਰਿਹਾ। ਟਵਿਨਿੰਗ ਦਾ ਮਤਲਬ ਦੂਜੇ ਇੱਕ ਦੂਜੇ ਇੱਕ ਸਕੂਲ ਦੇ ਬੱਚੇ ਦੂਜੇ ਸਕੂਲ ਵਿੱਚ ਜਾਂਦੇ ਨੇ ਤਾਂ ਕਿ ਬੱਚੇ ਦੂਜੇ ਸਕੂਲਾਂ ਦੇ ਬਾਰੇ ਜਾਣਕਾਰੀ ਹਾਸਲ ਕਰ ਸਕਣ, ਉਹਨਾਂ ਬੱਚਿਆਂ ਨੂੰ ਮਿਲਣਗੇ, ਸਹਿਯੋਗ ਵੱਧਦਾ, ਬੱਚਿਆਂ ਨੂੰ ਜਾਣਕਾਰੀ ਜ਼ਿਆਦਾ ਮਿਲਦੀ ਹੈ, ਅਧਿਆਪਕ ਸਾਹਿਬਾਨ ਵੀ ਆਉਂਦੇ ਨੇ, ਟੀਚਿੰਗ ਮੈਥਡ ਅਲੱਗ ਸ਼ੇਅਰ ਹੁੰਦੇ ਨੇ, ਬੱਚਿਆਂ ਦੇ ਵਿਚਾਰ ਸ਼ੇਅਰ ਹੁੰਦੇ ਨੇ। ਇਸ ਕਰਕੇ ਜਿਹੜੇ ਵੀ ਸਕੂਲ ਸਾਡੇ ਆਪਣੇ ਪੰਜਾਬ ਵਿੱਚ ਪੀ ਐਮ ਸ੍ਰੀ ਸਕੂਲ ਬਣਾਏ ਗਏ ਨੇ, ਸਕੀਮ ਦੇ ਅੰਡਰ ਆਉਂਦੇ ਨੇ। ਸਾਡੇ ਸਕੂਲ ਦੀ ਜਿਹੜੀ ਟਵਿਨਿੰਗ ਹੈਗੀ ਆ ਪੀ ਐਮ ਸ੍ਰੀ ਸਕੂਲ ਭਵਾਨੀਗੜ੍ਹ ਬੁਆਏਜ਼ ਨਾਲ ਕੀਤੀ ਗਈ ਆ। ਸਾਡੇ ਬੱਚੇ ਭਵਾਨੀਗੜ੍ਹ ਸਕੂਲ 'ਚ ਜਾਂਦੇ ਨੇ ਤੇ ਉਹਨਾਂ ਦੇ ਬੱਚੇ ਸਾਡੇ ਸਕੂਲ 'ਚ ਆਉਂਦੇ ਨੇ, ਅਧਿਆਪਕ ਸਾਹਿਬਾਨ ਵੀ। ਤੇ ਸਾਨੂੰ ਲੱਗਦਾ ਕਿ ਬੱਚਿਆਂ ਨੂੰ ਤੇ ਸਾਨੂੰ ਵੀ ਕੁਝ ਸਿੱਖਣ ਦਾ ਮੌਕਾ ਮਿਲਦਾ ਜਦੋਂ ਅਸੀਂ ਇੱਕ ਦੂਜੇ ਨਾਲ ਮਿਲਦੇ ਹਾਂ, ਵਿਚਾਰ ਸਾਂਝੇ ਕਰਦੇ ਹਾਂ, ਟੀਚਿੰਗ ਮੈਥਡ ਪਤਾ ਲੱਗਦੇ ਨੇ ਜਾਂ ਸਾਨੂੰ ਦੂਜਿਆਂ ਦੇ ਇੱਕ ਦੂਜੇ ਦੀਆਂ ਸਮੱਸਿਆਵਾਂ ਪਤਾ ਵੀ ਲੱਗਦੇ ਨੇ, ਉਹਨਾਂ ਨੂੰ ਹੱਲ ਕਰਨ ਲਈ ਅਸੀਂ ਕੋਸ਼ਿਸ਼ਾਂ ਵੀ ਕਰ ਸਕਦੇ ਹਾਂ। ਬੱਚਿਆਂ ਨੂੰ ਵੀ ਇੱਕ ਦੂਜੇ ਸਕੂਲ 'ਚ ਜਦੋਂ ਜਾਂਦੇ ਨੇ ਤਾਂ ਮੈਨੂੰ ਲੱਗਦਾ ਕਾਫੀ ਕੁਝ ਗ੍ਰਹਿਣ ਕਰਨ ਨੂੰ ਮਿਲਦਾ ਇਹਨਾਂ ਨੂੰ, ਪਤਾ ਲੱਗਦਾ ਕਿਵੇਂ ਜਾ ਕੇ ਰਹਿਣਾ, ਵਿਚਰਨਾ, ਦੂਜੇ ਨਾਲ ਗੱਲਬਾਤ ਕਰਨੀ, ਕੁਝ ਨਵਾਂ ਸਿੱਖਦੇ ਨੇ ਬੱਚੇ।
ਅੱਛਾ ਮੈਡਮ ਜੀ, ਇਹ ਜਿਹੜਾ ਪ੍ਰੋਗਰਾਮ ਹੈ, ਜਿਹੜਾ ਸਕੂਲ ਦਾ ਸ਼ਡਿਊਲ ਹੈ ਉਹਦੇ ਵਿੱਚ ਹੈ ਜਾਂ ਉਸ ਤੋਂ ਐਕਸਟਰਾ ਹੈ, ਦੱਸੋਗੇ ਥੋੜਾ?
ਹਾਂਜੀ ਹਾਂਜੀ ਇਹ ਸ਼ਡਿਊਲ ਦੇ ਵਿੱਚ ਹੀ ਆ ਹੈ ਸਰ, ਸ਼ਡਿਊਲ ਦੇ ਵਿੱਚ ਹੀ ਆ, ਅਲੱਗ ਨਹੀਂ ਹੈਗਾ ਇਹ, ਕਿਉਂਕਿ ਸਾਨੂੰ ਦਸ ਦਿਨ ਮਿਲੇ ਹੋਏ ਨੇ, ਦਸ ਦਸ ਦਿਨ ਅਸੀਂ ਇੱਕ ਦੂਜੇ ਸਕੂਲ 'ਚ ਜਾਣਾ।
ਹਾਂਜੀ ਮੈਡਮ ਜੀ, ਜੋ ਪ੍ਰੋਗਰਾਮ ਹੈ ਪੰਜਾਬ ਸਰਕਾਰ ਦਾ ਬਹੁਤ ਕਾਬਲੇ ਤਾਰੀਫ ਹੈ, ਪਰ ਇਹ ਪੁੱਛਣਾ ਚਾਹਾਂਗੇ ਕਿ ਜਿੱਦਾਂ ਮਤਲਬ ਪੀ ਐਮ ਸ੍ਰੀ ਟੂ ਪੀ ਐਮ ਸ੍ਰੀ ਸਕੂਲ ਦੇ ਵਿੱਚ ਸਟਾਫ ਤੇ ਬੱਚੇ ਜਾ ਰਹੇ ਨੇ, ਕਿ ਇਸ ਪ੍ਰੋਗਰਾਮ ਦੇ ਵਿੱਚ ਮਤਲਬ ਜਿੱਦਾਂ ਆਪਾਂ ਕਹਿੰਦੇ ਨੇ ਵੀ ਸਰਕਾਰੀ ਸਕੂਲ, ਸਰਕਾਰੀ ਹਾਈ ਸਕੂਲ ਮਾਫ ਕਰਨਾ, ਤੇ ਪ੍ਰਾਇਮਰੀ ਸਕੂਲ ਦਾ ਵੀ ਇਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਹੈਗਾ, ਦੱਸੋਗੇ ਥੋੜਾ?
ਸਰ, ਜਿਹੜੇ ਜਿਹੜੇ ਸਕੂਲ ਬਣੇ ਹੋਏ ਨੇ ਇਹਦੇ ਵਿੱਚ ਆਉਂਦੇ ਨੇ ਪੀ ਐਮ ਸ੍ਰੀ ਸਕੂਲ ਵਿੱਚ, ਉਹ ਮਿਡਲ ਵੀ ਹੈਗੇ ਨੇ, ਹਾਈ ਵੀ ਹੈਗੇ ਨੇ, ਸੀਨੀਅਰ ਸੈਕੰਡਰੀ ਵੀ ਨੇ। ਇਹ ਬਸ ਜੇ ਅਸੀਂ ਜਿਹੜੀ ਕੋਸ਼ਿਸ਼ ਕੀਤੀ ਹੋਵੇ ਜਿਹੜੇ ਸਕੂਲ ਸਾਡੇ ਥੋੜ੍ਹਾ ਜਿਹਾ ਨੇੜੇ ਪੈ ਜਾਂਦਾ ਜਾਂ ਸਾਨੂੰ ਜਾਣਾ ਆਉਣਾ ਸੌਖਾ, ਉੱਥੇ ਅਸੀਂ ਆਪਣੇ ਬਲਾਕ ਵਿੱਚ ਹੀ ਟਵਿਨਿੰਗ ਦਾ ਪ੍ਰੋਗਰਾਮ ਰੱਖਿਆ ਹੋਇਆ। ਬਾਕੀ ਹੈ ਸਾਰੇ ਸਕੂਲ ਜਿਹੜੇ ਵੀ ਆਉਂਦੇ ਨੇ ਸਾਰਿਆਂ ਦਾ ਹੀ ਹੈਗਾ ਪ੍ਰੋਗਰਾਮ ਚੱਲਦਾ।
ਹਾਂਜੀ, ਸਤਿ ਸ੍ਰੀ ਅਕਾਲ, ਆਪਣਾ ਕੀ ਨਾਮ ਹੈ ਸਰ?
ਮੇਰਾ ਨਾਮ ਤਵਿੰਦਰ ਕੁਮਾਰ ਹੈ ਜੀ, ਮੈਂ ਇਤਿਹਾਸ ਦਾ ਲੈਕਚਰਰ ਹਾਂ ਭਵਾਨੀਗੜ੍ਹ ਪੀ ਐਮ ਸ਼੍ਰੀ ਬੁਆਏ ਸਕੂਲ ਦੇ ਵਿੱਚ ਜੀ।
ਹਾਂਜੀ ਸਰ, ਤੁਸੀਂ ਸਾਡੇ ਸਕੂਲ ਦੇ ਵਿੱਚ ਆਏ, ਤੁਹਾਡਾ ਮੋਸਟ welcome. Sir, ਤੁਹਾਨੂੰ ਕਿੱਦਾਂ ਲੱਗਿਆ ਸਾਡੇ ਸਕੂਲ ਦੇ ਵਿੱਚ ਆ ਕੇ?
ਜੀ ਬਹੁਤ ਵਧੀਆ ਹੈ ਜੀ, ਸਾਡਾ ਬਹੁਤ ਪੁਰਾਣੀ ਸਾਂਝ ਹੈ, ਮੈਂ ਬਹੁਤ ਇੱਥੇ ਸੈਮੀਨਾਰ ਲਾਏ ਨੇ ਜੀ। ਅੱਜ ਗਵਰਨਮੈਂਟ ਨੇ ਟ੍ਰੇਨਿੰਗ ਦੇ ਦੌਰਾਨ ਮੌਕਾ ਦਿੱਤਾ ਤਾਂ ਵਧੀਆ ਲੱਗ ਰਿਹਾ ਜੀ। ਸਕੂਲ ਦੀ ਡਿਵੈਲਪਮੈਂਟ ਦੇਖ ਕੇ ਵੀ ਬਹੁਤ ਅੱਛਾ ਲੱਗਿਆ ਮੈਨੂੰ।
ਓਕੇ ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ।
Thank।